ਸਤਿ ਸ੍ਰੀ ਅਕਾਲ ਜੀ। ਉਨਾਹਠ ਚੁਰਾਨਵੇਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਇੱਕ ਨੋਟਿਸ ਜਾਰੀ ਕੀਤਾ ਗਿਆ ਹੈ। ਆਓ ਤੁਹਾਨੂੰ ਦੱਸਦੇ ਹਾਂ ਉਸ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤਾਂ ਦੇਖੋ ਜੀ, ਨੋਟਿਸ ਵਿੱਚ ਲਿਖਿਆ ਹੈ, ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਦੇ ਪ੍ਰਾਇਮਰੀ ਅਧਿਆਪਕਾਂ ਲਈ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਵਿਗਿਆਪਨ ਦਿੱਤਾ ਗਿਆ ਸੀ ਤੇ ਉਹਦਾ ਪੇਪਰ ਵੀ ਹੋ ਚੁੱਕਿਆ। ਇਸ ਉਪਰੰਤ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ E W S ਦਾ ਰਾਖਵਾਂਕਰਨ ਸੰਬੰਧੀ C W P number case number ਸੀਗਾ ਬਿਆਲੀ ਚੌਂਹਠ ਦੋ ਹਜ਼ਾਰ ਇੱਕੀ, ਸਿਕੰਦਰ ਸਿੰਘ ਬਨਾਮ ਪੰਜਾਬ ਸਰਕਾਰ ਦੇ ਫੈਸਲੇ ਮਿਤੀ ਚੌਦਾਂ ਦਸ ਦੋ ਹਜ਼ਾਰ ਚੌਵੀ ਅਤੇ Honourable Supreme Court of India ਵੱਲੋਂ N I O S, National School of Open Schooling, E T T ਦੀ ਡਿਪਲੋਮੇ ਦੀ ਵੈਧਤਾ ਸੰਬੰਧੀ ਫੈਸਲੇ ਮਿਤੀ ਦਸ ਬਾਰਾਂ ਦੋ ਹਜ਼ਾਰ ਚੌਵੀ ਦੇ ਸਨਮੁਖ ਅਗੇਰਲੀ ਕਾਰਵਾਈ ਕਰਦੇ ਹੋਏ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਵੱਖ-ਵੱਖ ਮਿਤੀਆਂ ਨੂੰ ਪਹਿਲਾਂ ਜਾਰੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਨੂੰ ਰੱਦ ਕਰਦੇ ਹੋਏ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਮਿਤੀ ਚਾਰ ਦੋ ਦੋ ਹਜ਼ਾਰ ਪੱਚੀ ਨੂੰ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਗਿਆ ਸੀ। ਸੀ ਓ ਸੀ ਪੀ ਦਸ ਸਤਵੰਜਾ ਪੱਚੀ ਵੀਰਪਾਨ ਦੇ ਅੰਤਰਿਮ ਹੁਕਮ ਮਿਤੀ ਚਾਰ ਚਾਰ ਦੋ ਹਜ਼ਾਰ ਪੱਚੀ ਦੇ ਸਨਮੁਖ ਰਿਵਾਈਜ਼ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਅਨੁਸਾਰ ਹਾਜ਼ਰ ਕਰਵਾਏ ਜਾਣ ਵਾਲੇ ਉਮੀਦਵਾਰਾਂ ਨੂੰ ਹਾਜ਼ਰ ਹੋਣ ਦੀ ਮਿਤੀ ਤੋਂ ਵਿੱਤੀ ਲਾਭ ਦੇਣੇ ਯੋਗ ਹੋਣਗੇ। ਤੇ ਨਾਲ ਹੀ ਉਹਨਾਂ ਨੇ ਅਗਲੇ ਪੈਰੇ 'ਚ ਲਿਖਿਆ ਕਿ ਉਕਤ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿਚਲੇ ਯੋਗ ਉਮੀਦਵਾਰਾਂ ਨੂੰ ਬਾਰਡਰ ਏਰੀਆ ਦੇ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਸਤਾਰਾਂ ਜ਼ਿਲ੍ਹਿਆਂ ਵਿੱਚ ਮੌਜੂਦ ਖਾਲੀ ਅਸਾਮੀਆਂ ਵਿਰੁੱਧ ਸਟੇਟ ਐਮ I S L ਵੱਲੋਂ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਗਈ ਸੀ, ਜਿਸ ਦੇ ਸਨਮੁਖ ਯੋਗ ਉਮੀਦਵਾਰਾਂ ਨੂੰ ਮਿਤੀ ਇੱਕ ਚਾਰ ਦੋ ਹਜ਼ਾਰ ਪੱਚੀ ਨੂੰ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ ਗਏ ਸੀ। ਸਿੱਖਿਆ ਮੰਤਰੀ ਡਾਇਰੈਕਟੋਰੇਟ ਵੱਲੋਂ ਸੀ ਓ ਸੀ ਪੀ ਨੰਬਰ ਦਸ ਸਤਵੰਜਾ ਦੋ ਹਜ਼ਾਰ ਪੱਚੀ ਵੀਰਪਾਨ ਦੇ ਕੇਸ ਵਿੱਚ ਹੋਏ ਅੰਤਰਿਮ ਹੁਕਮ ਮਿਤੀ ਚਾਰ ਚਾਰ ਪੱਚੀ ਦੀ ਪਾਲਣਾ ਕਰਦੇ ਹੋਏ ਉਹਨਾਂ ਵੱਲੋਂ E T T ਉਨਾਹਠ ਚੁਰਾਨਵੇਂ ਦੀ ਨਵੀਂ ਰਿਵਾਈਜ਼ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਮਿਤੀ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਅਪਲੋਡ ਕਰਦੇ ਹੋਏ ਲਿਖਿਆ ਹੈ ਕਿ ਉਨਾਹਠ ਚੁਰਾਨਵੇਂ ਭਰਤੀ ਸੰਬੰਧੀ ਪਹਿਲਾਂ ਭੇਜੀਆਂ ਗਈਆਂ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਦੀ ਜਗ੍ਹਾ ਹੁਣ ਰਿਵਾਈਜ਼ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਉਹਨਾਂ ਸਿਲੈਕਸ਼ਨ ਸੂਚੀਆਂ ਦੀ ਬਦਲ ਹੋਵੇਗੀ। ਤੇ ਅੱਗੇ ਉਹਨਾਂ ਕਿਹਾ ਹੈ ਕਿ ਅਪਲੋਡ ਕੀਤੀ ਰਿਵਾਈਜ਼ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਨਵੇਂ ਇੱਕ ਸੌ ਇਕਿਆਸੀ ਯੋਗ ਉਮੀਦਵਾਰ ਸ਼ਾਮਲ ਕਰ ਦਿੱਤੇ ਗਏ ਹਨ। ਇਨ੍ਹਾਂ ਇੱਕ ਸੌ ਇਕਿਆਸੀ ਉਮੀਦਵਾਰਾਂ ਨੂੰ ਆਨਲਾਈਨ ਪ੍ਰੋਸੈਸ ਰਾਹੀਂ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ। ਸਟੇਸ਼ਨ ਅਲਾਟਮੈਂਟ ਦੇ ਮੰਤਵ ਲਈ ਮਿਤੀ ਪੋਰਟਲ ਸਤਾਈ ਚਾਰ ਦੋ ਹਜ਼ਾਰ ਪੱਚੀ ਨੂੰ ਤਿੰਨ ਪੀ ਐਮ ਤੋਂ ਅਠਾਈ ਚਾਰ ਦੋ ਹਜ਼ਾਰ ਪੱਚੀ ਤੱਕ ਤਿੰਨ ਪੀ ਐਮ ਤੱਕ ਖੁੱਲ੍ਹਾ ਰਹੇਗਾ। ਇੱਥੇ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਇਸ ਸਮੇਂ ਬਾਰਡਰ ਏਰੀਏ ਦੇ ਰੂਲਾਂ ਅਨੁਸਾਰ ਦੋ ਤੇਈ ਚੌਂਹਠ ਭਰਤੀ ਚੱਲ ਰਹੀ ਹੈ। ਇਸ ਲਈ ਬਾਰਡਰ ਏਰੀਏ ਦੇ ਪੰਜ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਦੇ ਸਤਾਰਾਂ ਜ਼ਿਲ੍ਹਿਆਂ ਵਿੱਚ ਖਾਲੀ ਅਸਾਮੀਆਂ ਵਿਰੁੱਧ ਸਟੇਸ਼ਨ ਅਲਾਟਮੈਂਟ ਵਿੱਚ ਲਈ ਵਿਚਾਰਿਆ ਜਾਏਗਾ। ਇਨ੍ਹਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨੀ ਯਕੀਨੀ ਬਣਾਏ ਜਾਣ। ਹਰੇਕ ਉਮੀਦਵਾਰ ਆਪਣੀ ਆਈਡੀ ਵਿੱਚ ਸ਼ੋਅ ਹੋ ਰਹੀ ਵੈਕੈਂਸੀ ਲਿਸਟ ਵਿੱਚੋਂ ਜਿੰਨੇ ਮਰਜ਼ੀ ਸਟੇਸ਼ਨਾਂ ਦੀ ਆਪਸ਼ਨ ਭਰ ਸਕਦੇ ਹਨ। ਅਤੇ ਅੱਗੇ ਉਹਨਾਂ ਨੇ ਲਿਖਿਆ ਕਿ ਇਹ ਪ੍ਰਕਿਰਿਆ ਸਮੁੱਚੇ ਰੂਪ ਵਿੱਚ ਆਨਲਾਈਨ ਹੋਵੇਗੀ। ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਉਹਨਾਂ ਨੂੰ ਵੈਕੈਂਸੀ ਵਿੱਚ ਖਾਲੀ ਰਹਿੰਦੇ ਸਟੇਸ਼ਨ, ਜਿਹੜੇ ਵੀ ਜ਼ਿਲ੍ਹੇ ਦੇ ਮਰਜ਼ੀ ਹੋਣ ਜਾਂ ਜਿਹੜੇ ਵੀ ਮਰਜ਼ੀ ਕੈਟਾਗਰੀ ਵਾਲੇ ਹੋਣ, ਉਹਨਾਂ ਦੀ ਭਰਤੀ ਉੱਥੇ ਹੋਵੇਗੀ। ਸੋ ਦੋਸਤੋ, ਜਿਹੜੇ ਇੱਕ ਸੌ ਇਕਿਆਸੀ ਉਮੀਦਵਾਰ ਨਵੇਂ ਸ਼ਾਮਲ ਕੀਤੇ ਗਏ ਸੀ, ਇਹ ਲਿਸਟ ਉਹਨਾਂ ਦੇ ਲਈ ਹੈ। ਸੌਰੀ ਦੋਸਤੋ, ਇਹ ਨੋਟਿਸ ਉਹਨਾਂ ਦੇ ਲਈ ਹੈ। ਸੋ ਹੁਣ ਉਹਨਾਂ ਦੇ ਲਈ ਅਲੱਗ ਤੋਂ ਪੋਰਟਲ ਖੋਲ੍ਹਿਆ ਜਾਏਗਾ, ਜਿੱਥੇ ਕਿ ਉਹ ਸਟੇਸ਼ਨ ਦੀ ਚੋਣ ਕਰ ਸਕਦੇ ਨੇ। ਸੋ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਜਿਨ੍ਹਾਂ ਦੇ ਨਾਮ ਆ ਚੁੱਕੇ ਨੇ ਇਹਨਾਂ ਦੇ ਨਵੀਆਂ ਲਿਸਟਾਂ ਦੇ ਵਿੱਚ।
ਸੋ ਦੋਸਤੋ, ਇਦਾਂ ਦੀਆਂ ਹੋਰ ਅਪਡੇਟਸ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਚੰਗੀ ਲੱਗੀ ਹੋਵੇ ਤਾਂ ਜਰੂਰ ਦੱਸਣਾ ਅਤੇ ਕੀ ਕੀ ਸੁਧਾਰ ਕਰਨੇ ਚਾਹੀਦੇ ਨੇ, ਇਹ ਵੀ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ। ਧੰਨਵਾਦ ਦੋਸਤੋ, ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਣ ਦੇ ਲਈ।